ਨਿਭਾਉਣ ਵਾਲੇ ਰਸਤਾ ਲੱਭਦੇ ਨੇ ਤੇ ਛੱਡਣ ਵਾਲੇ ਬਹਾਨਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਦੋਸਤੋ, ਅੱਜ ਫੇਰ ਆਪਾਂ ਇੱਕ ਲਾਈਫ ਟਿਪ ਲੈ ਕੇ ਤੁਹਾਡੇ ਸਾਹਮਣੇ ਆਏ ਆ। ਇਹ ਵੀ ਤੁਸੀਂ ਦੇਖੋਗੇ ਕਿ ਹੋ ਸਕਦਾ ਹੈ ਇਹ ਗੱਲ ਜਿਹੜੀ ਅੱਜ ਆਪਾਂ ਜ਼ਿਕਰ ਕਰਨ ਲੱਗੇ ਆ, ਹੋ ਸਕਦਾ ਤੁਹਾਡੇ ਨਾਲ ਵੀ ਬੀਤੀ ਹੋਵੇ। ਜੇ ਨਹੀਂ ਬੀਤੀ ਹੋਊਗੀ ਤਾਂ ਅਕਸਰ ਤੁਸੀਂ ਬਹੁਤ ਲੋਕਾਂ ਨੂੰ ਕਹਿੰਦੇ ਹੋਏ ਸੁਣੋਗੇ ਕਿ ਸਾਡੇ ਨਾਲ ਇਹ ਬੀਤੀ ਹੈ, ਤੇ ਬਹੁਤ ਲੋਕਾਂ ਨਾਲ ਇਹ ਬੀਤੀ ਜਾਂਦੀ ਹੈ ਅੱਜ ਦੇ ਸਮੇਂ ਦੇ ਵਿੱਚ। ਅੱਜ ਦਾ ਜਿਹੜਾ ਪਦਾਰਥਵਾਦੀ ਯੁੱਗ ਹੈ ਨਾ, ਪਹਿਲੇ ਸਮਿਆਂ ਦੇ ਵਿੱਚ ਇਹ ਚੀਜ਼ਾਂ ਨਹੀਂ ਹੁੰਦੀਆਂ ਸੀ। ਪਹਿਲੇ ਸਮਿਆਂ ਦੇ ਵਿੱਚ ਰਿਸ਼ਤਿਆਂ ਨੂੰ, ਨਾਤਿਆਂ ਨੂੰ, ਦੋਸਤੀਆਂ ਨੂੰ ਕਿਸੇ ਹੋਰ ਨਜ਼ਰੀਏ ਨਾਲ ਦੇਖਿਆ ਜਾਂਦਾ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਇਹ ਜਿਹੜੀ ਅੱਜ ਆਪਾਂ ਗੱਲ ਕਰਨ ਲੱਗੇ ਹਾਂ, ਇਹ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਇਹਦੇ ਵਿੱਚ ਕੀ ਹੈ ਕਿ ਇਹਦੇ 'ਚ ਇੱਕੋ ਗੱਲ ਤੁਸੀਂ ਧਿਆਨ 'ਚ ਰੱਖਣੀ ਹੈ, ਆਪਣੇ ਆਪਣੇ ਤੇ ਲਾਗੂ ਕਰਕੇ ਦੇਖਣੀ ਹੈ ਕਿ ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਦੋਸਤਾਂ ਮਿੱਤਰਾਂ ਨੇ, ਜਿਨ੍ਹਾਂ ਰਿਸ਼ਤੇਦਾਰਾਂ ਨੇ, ਜਿਹੜੇ ਸਾਕ ਸੰਬੰਧੀਆਂ ਜਾਂ ਕੋਈ ਵੀ ਲਗਾ ਲਓ ਤੁਸੀਂ ਕਿਸੇ ਤਰ੍ਹਾਂ ਨਾਲ, ਉਹਨਾਂ ਨੇ ਜਿਨ੍ਹਾਂ ਨੇ ਤੁਹਾਡੇ ਨਾਲ ਨਿਭਾਉਣੀ ਹੁੰਦੀ ਹੈ ਨਾ, ਉਹ ਨਿਭਾਉਣ ਦੇ ਰਸਤੇ ਲੱਭਦੇ ਆ। ਭਾਵੇਂ ਤੁਹਾਡੇ 'ਚ ਕਿੰਨੀ ਵੀ ਫ੍ਰਿਕਸ਼ਨ ਆ ਜੇ, ਕਿੰਨਾ ਵੀ ਤੁਹਾਡੇ 'ਚ ਆਪਸੀ ਦਰਾਰ ਹੋ ਜੇ, ਜੋ ਮਰਜ਼ੀ ਹੋ ਜੇ, ਉਹਨਾਂ ਨੇ ਫੇਰ ਵੀ ਇਕੱਠੇ ਬੈਠ ਕੇ ਰਸਤਾ ਲੱਭਣਾ ਕਿ ਕੋਈ ਗੱਲ ਨਹੀਂ, ਇਹ ਚੀਜ਼ ਹੋ ਗਈ, ਚਾਹੇ ਕਿੰਨੀ ਵੀ ਵੱਡੀ ਪ੍ਰੋਬਲਮ ਹੈ, ਪਰ ਆਪਾਂ ਨਿਭਾਉਣਾ ਹੈ, ਆਓ ਆਪਾਂ ਰਲ ਮਿਲ ਕੇ ਰਸਤਾ ਲੱਭੀਏ, ਜਾਂ ਅੱਗੇ ਨੂੰ ਇਹਨਾਂ ਸਮੱਸਿਆਵਾਂ ਨੂੰ ਆਪਾਂ ਨੇ ਕਿਵੇਂ ਕਿਵੇਂ ਡੀਲ ਕਰਨਾ, ਕਿਵੇਂ ਕਿਵੇਂ ਇਹ ਸਾਡੀਆਂ ਸਮੱਸਿਆਵਾਂ ਦੁਬਾਰਾ ਨਾ ਆਉਣ। ਕਿਉਂ? ਕਿਉਂਕਿ ਅਸੀਂ ਇਹਨਾਂ ਗੱਲਾਂ ਨੂੰ ਨਿਭਾਉਣਾ ਚਾਹੁੰਦੇ ਹਾਂ, ਇਹਨਾਂ ਰਿਸ਼ਤਿਆਂ ਨੂੰ, ਇਹਨਾਂ ਸੰਬੰਧਾਂ ਨੂੰ ਅੱਗੇ ਲਿਜਾਣਾ ਚਾਹੁੰਦੇ ਹਾਂ ਤੇ ਨਿਭਾਉਣਾ ਚਾਹੁੰਦੇ ਹਾਂ। ਪਰ ਇਸੇ ਦੇ ਉਲਟ ਇਹ ਵੀ ਗੱਲ ਨਾਲ ਹੈ ਕਿ ਜਿਨ੍ਹਾਂ ਨੇ ਛੱਡਣਾ ਹੁੰਦਾ ਨਾ, ਛੱਡਣ ਵਾਲੇ ਹਮੇਸ਼ਾ ਬਹਾਨਾ ਲੱਭਦੇ ਆ। ਤੇ ਜਦੋਂ ਕਿਸੇ ਬੰਦੇ ਨੇ ਤੁਹਾਨੂੰ ਛੱਡਣਾ ਹੈ ਨਾ, ਤਾਂ ਉਹਨੇ ਛੋਟੀਆਂ-ਛੋਟੀਆਂ ਗੱਲਾਂ ਦਾ ਵੀ ਇੱਕ ਬਹਾਨਾ ਲੱਭਣਾ ਸ਼ੁਰੂ ਕਰ ਲੈਣਾ। ਈਵਨ ਤੁਹਾਨੂੰ ਮਤਲਬ ਤੁਸੀਂ ਕਿਸੇ ਪ੍ਰੋਗਰਾਮ 'ਚ ਇਕੱਠੇ ਹੋਏ, ਜਿਹਨੇ ਤੁਹਾਨੂੰ ਛੱਡਣਾ ਹੈ ਉਹ ਕਈ ਵਾਰ ਇਹ ਬਹਾਨਾ ਵੀ ਲੱਭ ਲੈਂਦਾ ਕਿ ਉਸ ਪ੍ਰੋਗਰਾਮ ਦੇ ਵਿੱਚ ਤੁਸੀਂ ਉਹਦੇ ਨਾਲ ਹੱਥ ਨਹੀਂ ਮਿਲਾਇਆ। ਇਹ ਵੀ ਹੋ ਸਕਦਾ ਕਿ ਉਹ ਤੁਸੀਂ ਉਹਦੇ ਵੱਲ ਵੇਖਿਆ ਨਹੀਂ, ਜਾਂ ਤੁਸੀਂ ਉਹਦੇ ਵੱਲ ਵੇਖਿਆ ਪਰ ਉਹਨੂੰ ਇਗਨੋਰ ਕਰਤਾ। ਮਤਲਬ ਗੱਲ ਕਿੱਥੇ ਆ ਜਾਂਦੀ ਹੈ? ਘੁੰਮ ਘੁਮਾ ਕੇ ਗੱਲ ਇਹ ਆ ਜਾਂਦੀ ਹੈ ਕਿ ਜਿਹਨੇ ਛੱਡਣਾ ਹੈ ਨਾ, ਉਹ ਤੁਹਾਨੂੰ ਉਹਨੇ ਛੱਡਣ ਦਾ ਕੋਈ ਨਾ ਕੋਈ ਬਹਾਨਾ ਲੱਭ ਹੀ ਲੈਣਾ। ਤੇ ਜਿਹਨੇ ਤੁਹਾਡੇ ਨਾਲ ਸੰਬੰਧ ਕਾਇਮ ਰੱਖਣੇ ਆ, ਲਗਾਤਾਰ ਰੱਖਣੇ ਆ, ਕੰਟੀਨਿਊ ਰੱਖਣੇ ਆ, ਉਹਨੇ ਕੰਟੀਨਿਊ ਰੱਖਣ ਦਾ, ਲਗਾਤਾਰਤਾ ਦੇ ਵਿੱਚ ਰੱਖਣ ਦਾ ਉਹ ਵੀ ਬਹਾਨਾ ਲੱਭ ਹੀ ਲੈਣਾ। ਸੋ ਦੋਸਤੋ, ਹਮੇਸ਼ਾ ਜ਼ਿੰਦਗੀ ਦੇ ਵਿੱਚ ਆਪਾਂ ਨੇ ਇਹ ਧਿਆਨ ਰੱਖਣਾ ਹੈ ਕਿ ਜਿੱਥੇ ਜਾ ਕੇ ਤੁਹਾਨੂੰ ਕੋਈ ਛੱਡਣ ਤੇ ਆ ਗਿਆ ਨਾ, ਜਿੱਥੇ ਜਾ ਕੇ ਤੁਹਾਨੂੰ ਅੰਦਾਜ਼ਾ ਹੋ ਜਾਂਦਾ, ਜਦੋਂ ਕੋਈ ਬੰਦਾ ਤੁਹਾਨੂੰ ਛੱਡਣ ਦੇ ਇੱਕ ਦੋ ਬਹਾਨੇ ਪਹਿਲਾਂ ਤੁਹਾਨੂੰ ਸੁਣਾ ਦੇਵੇ ਨਾ, ਉਹਦੇ ਲਈ ਤੁਸੀਂ ਮਾਨਸਿਕ ਤੌਰ ਤੇ ਤਿਆਰ ਹੋ ਜਾਓ ਕਿ ਇਸ ਬੰਦੇ ਨੇ ਤੁਹਾਨੂੰ ਛੱਡ ਦੇਣਾ, ਭਾਵੇਂ ਅੱਜ ਛੱਡ ਜੇ ਤੇ ਭਾਵੇਂ ਕੱਲ੍ਹ ਛੱਡ ਜੇ। ਠੀਕ ਹੈ ਜੀ, ਭਾਵੇਂ ਕਿਸੇ ਵੱਡੀ ਗੱਲ ਤੋਂ ਛੱਡ ਜੇ, ਭਾਵੇਂ ਛੋਟੀ ਤੋਂ ਛੱਡ ਜੇ, ਇਹਨੇ ਤੁਹਾਨੂੰ ਛੱਡ ਜਾਣਾ। ਇਹ ਹਿੰਟ ਸਾਨੂੰ ਮਿਲਣੇ ਸ਼ੁਰੂ ਹੋ ਜਾਂਦੇ ਆ।
ਸੋ ਜਿਵੇਂ ਮੈਂ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਕਿਹਾ ਹੈ ਕਿ ਜਿਹੜੇ ਇੱਕਦਮ ਕੋਈ ਸੰਬੰਧ ਟੁੱਟਦਾ ਨਹੀਂ ਹੁੰਦਾ, ਉਹ ਹੌਲੀ ਹੌਲੀ ਟੁੱਟਦਾ, ਪਰ ਟੁੱਟਣ ਦੇ ਸਮੇਂ ਸਾਨੂੰ ਸ਼ੁਰੂਆਤ ਜਦੋਂ ਹੁੰਦੀ ਆ, ਉਹ ਵੀ ਸਾਨੂੰ ਪਤਾ ਹੁੰਦਾ ਕਿ ਟੁੱਟ ਸਕਦਾ। ਸੋ ਇਸੇ ਤਰ੍ਹਾਂ ਜਿਹਨੇ ਸਾਨੂੰ ਛੱਡ ਕੇ ਜਾਣਾ ਹੈ, ਜਿਹਨੇ ਸਾਨੂੰ ਛੱਡਣਾ ਹੈ ਕਿਸੇ ਵੀ ਤਰ੍ਹਾਂ ਦੇ ਨਾਲ, ਉਹ ਦੇਖੋ ਉਹਦਾ ਕੀ ਕਾਰਨ ਹੈ ਛੱਡਣ ਦਾ, ਉਹ ਉਹਦੇ ਆਪਣੇ ਪਰਸਨਲ ਕਾਰਨ ਹੋ ਸਕਦੇ ਕਿਸੇ ਵੀ ਤਰ੍ਹਾਂ ਦੇ, ਜਾਂ ਤਾਂ ਉਹਨੇ ਤੁਹਾਡੇ ਤੋਂ ਜਿੰਨਾ ਬੈਨੀਫਿਟ ਲੈਣਾ ਸੀ ਲੈ ਚੁੱਕਿਆ ਉਹ ਓਨਾ ਕੁ ਜਿੰਨਾ ਕੁ ਜਦੋਂ ਤੱਕ ਉਹਨੂੰ ਫਾਇਦਾ ਹੁੰਦਾ ਸੀ ਉਹ ਲੈਂਦਾ ਰਿਹਾ, ਜਦੋਂ ਫਾਇਦਾ ਤੁਹਾਡੇ ਤੋਂ ਲੈਣ ਵਾਲਾ ਖਤਮ ਹੋ ਗਿਆ ਤਾਂ ਉਹ ਸੰਬੰਧ ਨੂੰ ਖਤਮ ਕਰਨਾ ਚਾਹੁੰਦਾ। ਕਿਉਂ? ਕਿਉਂਕਿ ਉਹਨੂੰ ਲੱਗਦਾ ਕਿ ਹੁਣ ਮੈਨੂੰ ਲੋੜ ਨਹੀਂ, ਪਰ ਮੈਨੂੰ ਫਾਇਦਾ ਦੇਣਾ ਪੈ ਸਕਦਾ ਇਹਨੂੰ, ਇਸ ਕਰਕੇ ਇਹਦੇ ਨਾਲੋਂ ਟੁੱਟ ਜਾਓ ਤਾਂ ਕਿ ਮੈਨੂੰ ਇਹਨੂੰ ਫਾਇਦਾ ਨਾ ਦੇਣਾ ਪਵੇ। ਇਹ ਵੀ ਕਈ ਕਈ ਵਾਰ ਕਾਰਨ ਹੋ ਜਾਂਦਾ। ਸੋ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਬੰਦੇ ਨੇ, ਹੋ ਸਕਦਾ ਜਿਹੜੇ ਬੰਦੇ ਨੇ ਤੁਹਾਡੇ ਨਾਲ ਨਿਭਾਉਣਾ, ਉਹ ਦਿਲੋਂ ਨਿਭਾ ਰਿਹਾ। ਕਈ ਵਾਰ ਤਾਂ ਜਿਹਨੇ ਨਿਭਾਉਣਾ ਹੁੰਦਾ ਉਹਦੇ ਨਾਲ ਸਾਡੇ ਸੰਬੰਧ ਇੰਨੇ ਖਰਾਬ ਹੋ ਚੁੱਕੇ ਹੁੰਦੇ ਆ, ਉਹਨੂੰ ਲੱਗਦਾ ਹੁੰਦਾ ਕਿ ਸ਼ਾਇਦ ਅਸੀਂ ਅੱਗੇ ਨਾ ਚੱਲ ਸਕੀਏ, ਫਿਰ ਵੀ ਤੁਹਾਡੇ ਨਾਲ ਬੈਠ ਕੇ ਉਹ ਉਸ ਚੀਜ਼ ਦਾ ਰਸਤਾ ਲੱਭਦਾ ਕਿ ਆਓ ਆਪਾਂ ਇੱਕ ਨਵਾਂ ਰਸਤਾ ਲੱਭੀਏ ਜਿਹਦੇ ਨਾਲ ਸਾਡੇ ਸੰਬੰਧ ਖਰਾਬ ਨਾ ਹੋਣ। ਉਹ ਖੁਦ ਸਾਨੂੰ ਇਹ ਗੱਲ ਕਹਿੰਦਾ। ਸੋ ਬਹੁਤ ਬਹੁਤ ਇਸ ਵੀਡੀਓ ਨੂੰ ਤੁਸੀਂ ਬਹੁਤ ਇਹਨੂੰ ਗੌਰ ਨਾਲ ਤੁਸੀਂ ਆਪਣੀ ਜ਼ਿੰਦਗੀ ਤੇ ਲਾਗੂ ਕਰਨਾ ਹੈ ਕਿ ਇਹਦੇ ਵਿੱਚ ਆਪ ਮਾਨਸਿਕ ਤੌਰ ਤੇ ਹਮੇਸ਼ਾ ਤਿਆਰ ਰਹੋ ਕਿ ਜਿਹੜੇ ਬੰਦੇ ਨੇ ਤੁਹਾਡੇ ਨਾਲ ਸੰਬੰਧ ਨਿਭਾਉਣੇ ਆ, ਉਹਨੇ ਸੰਬੰਧ ਨਿਭਾਉਣ ਦਾ ਰਸਤਾ ਲੱਭ ਲੈਣਾ, ਤੇ ਜਿਹੜੇ ਬੰਦੇ ਨੇ ਤੁਹਾਨੂੰ ਛੱਡ ਕੇ ਜਾਣਾ ਨਾ, ਉਹਨੇ ਛੱਡ ਕੇ ਜਾਣ ਦਾ ਬਹਾਨਾ ਵੀ ਲੱਭ ਲੈਣਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।